ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਵੀਡੀਓ ਅੱਜ ਦੀ ਕਰਨ ਲੱਗੇ ਸ਼ੁਰੂ, ਬਲੌਗ ਸ਼ੁਰੂ ਕਰਨ ਲੱਗੇ ਵੀਡੀਓ ਕਾਹਦੀ, ਬਲੌਗ ਕਾਹਦਾ ਬਣਾਈਏ, ਕੀ ਬਣਾਈਏ, ਕੁਛ ਹਿਸਾਬ ਨਹੀਂ ਆ ਰਿਹਾ ਸੀ ਤੇ ਬਲੌਗ ਨਹੀਂ ਆ ਰਹੇ ਆਪਣੇ। ਤੇ ਚਲੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਹੀ ਆਪਣੀ ਉਹੀ ਰਿਕੁਐਸਟ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਕਰਦੇ ਹਾਂ ਫਿਰ ਅੱਜ ਦਾ ਵੀਡੀਓ ਸ਼ੁਰੂ। ਤੇ ਬਾਹਰ ਧੂੰਈ ਚੱਲ ਰਹੀ ਆ, ਉਹ ਦੇਖ ਸਕਦੇ ਹੋ ਤੁਸੀਂ, ਉਹ ਧੂੰਆਂ ਨਿਕਲ ਰਿਹਾ। ਆ ਕੇ ਪਾਈ ਸੀ ਸਵੇਰੇ ਸਵੇਰੇ ਤੇ ਬੱਦਲ ਬਾਈ ਤੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਇਸ ਟਾਈਮ ਬੈਠੇ ਹਾਂ ਦੁਕਾਨ 'ਤੇ, ਤੇ ਸਹੀ ਤਕਰੀਬਨ ਡੂਢ ਮਹੀਨਾ ਹੋ ਗਿਆ। ਡੂਢ ਮਹੀਨੇ ਬਾਅਦ ਇੱਕ ਮੋਟਰ ਆਈ ਆਪਣੇ ਕੋਲੇ, ਮੋਟਰ ਵੈਂਡਿੰਗ ਵਾਸਤੇ। ਉਹ ਆ ਪਈ ਹੈ ਮੋਨੋ ਬਲਾਕ ਮੋਟਰ। ਤੇ ਇਹਦਾ ਅੱਜ ਸਮਾਨ ਲੈ ਕੇ ਆਉਣਾ, ਗੱਤੇ ਦੇ ਵਿੱਚ ਪਾਈ ਪਈ ਹੈ ਤਾਰ। ਦੇਖਦੇ ਹਾਂ ਜੇ ਆਪਾਂ ਗਏ ਤਾਂ ਬਾਜ਼ਾਰ ਦੀ ਵੀਡੀਓ ਬਣਾ ਲਾਂਗੇ ਆਪਾਂ, ਤੇ ਨਹੀਂ ਮੇਰੇ ਖਿਆਲ ਦੇ ਵਿੱਚ ਆਪ ਹੀ ਲੈ ਕੇ ਆਉਣਗੇ ਜਿਹਦੀ ਮੋਟਰ। ਬਾਕੀ ਤੁਸੀਂ ਦੇਖ ਸਕਦੇ ਹੋ ਸਮਾਨ ਬਿਲਕੁਲ ਵੀ ਆਪਣੇ ਦੁਕਾਨ ਦੇ ਵਿੱਚ ਕੰਮ ਹੈ ਨਹੀਂਗਾ। ਸਵਾ ਮਹੀਨਾ ਹੋ ਗਿਆ ਤੇ 2024 ਦੇ ਵਿੱਚ ਤਕਰੀਬਨ ਪਹਿਲੀ ਮੋਟਰ ਆਪਣੇ ਕੋਲੇ, ਮੋਟਰ ਜੋ ਮੈਂਡਿੰਗ ਵਾਸਤੇ ਆਈ ਹੈ। ਤੇ ਹੋਰ ਕੋਈ ਕੰਮ ਨਹੀਂ ਆਇਆ ਅੱਜ 2024 ਦੇ ਵਿੱਚ। ਤੇ ਪਹਿਲੀ ਮੋਟਰ, ਇਸ ਕਰਕੇ ਮੈਂ ਚੱਲ ਤੁਹਾਡੀ ਵੀਡੀਓ ਬਣਾ ਦਈਏ ਥੋੜ੍ਹੀ ਜਿਹੀ 2024 ਦੇ ਵਿੱਚ ਮੋਟਰ ਦੀ। 10 ਦੀ ਮੋਟਰ ਹੈ ਇਹ। ਬਾਹਰ ਤੁਹਾਨੂੰ ਦਿਖਾਉਣਾ ਮੌਸਮ, ਆਹ ਦੇਖੋ ਜੀ, ਆਹ ਖੜਾ ਆਪਣਾ ਯਾਮਾ। ਬੱਦਲਬਾਈ ਤੇ ਧੁੰਦ ਤੇ ਠੰਡੀ ਹਵਾ ਚੱਲ ਰਹੀ ਆ ਬਾਹਰ, ਤੇ ਆਪਾਂ ਬੈਠੇ ਸੀ ਅੰਦਰ ਦੁਕਾਨ ਦੇ ਵਿੱਚ। ਤੇ ਇਹਦਾ ਦੇਖੋ ਜੀ, ਬਿਲਕੁਲ ਵੀ ਕੰਮ ਹੈ ਨਹੀਂ ਆਪਣੇ ਕੋਲੇ ਇਸ ਟਾਈਮ। ਆਹ ਦੇਖੋ ਟੈਕਸਮੋ ਮੋਟਰ ਪੁਰਾਣੀ ਖੂਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਯਾਰ ਲੱਗੀ ਹੋਈ, ਕਿਉਂਕਿ ਸਾਡੇ 60 ਫੁੱਟ ਖੂਹ ਤਕਰੀਬਨ ਹੈਗੇ ਆ, ਤੇ ਇਸ ਕਰਕੇ ਯਾਰ ਲੱਗ ਜਾਂਦੀ ਆ। ਤੇ ਚਲੋ ਦੇਖਦੇ ਹਾਂ, ਬਣਾਉਣੇ ਆ ਬਲੌਗ, ਉਮੀਦ ਹੈ ਤੁਹਾਨੂੰ ਚੰਗਾ ਲੱਗੂਗਾ। ਹਾਂਜੀ, ਤੇ ਆਪਾਂ ਪਹੁੰਚ ਗਏ ਦੁਕਾਨ ਤੇ। ਬਲੌਗ ਸ਼ੁਰੂ ਕਰਨ ਨੂੰ ਅੱਜ ਹੋ ਗਿਆ ਦੂਜਾ ਦਿਨ, ਤੇ ਆਪਾਂ ਅੱਜ ਮੋਟਰ ਬੰਨਣੀ ਆ। ਆਹ ਪੇਪਰ ਵਗੈਰਾ ਕੱਟੀ ਜਾਂਦੇ ਤੇ ਬਾਹਰ ਆਹ ਦੇਖੋ ਧੂਈ ਪਾ ਰੱਖੀ ਆ, ਕਿਉਂਕਿ ਧੂਈ ਵੀ ਜ਼ਰੂਰੀ ਆ। ਇੱਕ ਤਾਂ ਇਹਦੇ ਨਾਲ ਹੈਗਾ ਜੋ ਆਉਂਦਾ ਜਾਂਦਾ ਕੋਈ ਵੀ ਇਹਨੂੰ ਸੇਕ ਸਕਦਾ, ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਤਾਂ ਕਰਕੇ ਆਪਾਂ ਰੋਜ਼ ਇੱਥੇ ਧੂਈ ਪਾ ਲੈਂਦੇ ਆ, ਤੇ ਨਾਲੇ ਆਪਣਾ ਵੀ ਫਾਇਦਾ ਹੋ ਜੇ, ਸੇਕ ਲੈਂਦੇ ਆ, ਤੇ ਨਾਲੇ ਜੇ ਕੋਈ ਆਉਂਦਾ ਜਾਂਦਾ ਹੈਗਾ ਉਹ ਵੀ ਸੇਕ ਲੇ। ਤਾਂ ਕਰਦੇ ਆ ਫਿਰ ਅੱਜ ਦਾ ਕੰਮ ਸਟਾਰਟ ਆ। ਦੇਖੋ ਪੇਪਰ ਵਗੈਰਾ ਕੱਟੀ ਜਾਂਦੇ ਆ, ਬਲੌਗ ਅੱਜ ਬਣਾਉਣ ਦੀ ਕੋਸ਼ਿਸ਼ ਆ। ਤੇ ਇਹ ਆ ਮੋਟਰ ਬੰਨਣੀ ਆ, ਇਹ ਮੋਟਰ ਦਾ ਆਪਾਂ ਦੱਸਦੇ ਨਹੀਂ ਵੀ ਮੋਟਰ ਹੈ ਕਿਵੇਂ ਕੁਛ ਹੈ, 10 ਦੀ ਆ 20 ਦੀ ਆ, ਇਹ ਕੋਈ ਟੈਨਸ਼ਨ ਨਹੀਂ, ਬਸ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਸਭ ਤੋਂ ਪਹਿਲਾਂ ਪੇਪਰ ਕੱਟਾਂਗੇ, ਉਸ ਤੋਂ ਬਾਅਦ ਕੋਇਲ ਬਣਾਵਾਂਗੇ, ਮੋਟਰ ਬੰਨਾਂਗੇ, ਸਾਰਾ ਅਪਡੇਟ ਤੁਹਾਨੂੰ ਦੇਵਾਂਗੇ। ਤੇ ਜੁੜੇ ਰਹੋ ਤੁਸੀਂ ਬਲੌਗ ਦੇ ਨਾਲ।
ਤੇ ਆਹ ਦੇਖੋ ਜੀ, ਧੰਨਵਾਦ। ਲਓ ਜੀ, ਸਵੇਰ ਤੋਂ ਸ਼ਾਮ ਹੋ ਗਈ ਆ ਤੇ ਠੰਡ ਬਹੁਤ ਹੀ ਜ਼ਿਆਦਾ ਠੰਡ ਸੀ ਅੱਜ। ਤੇ ਹੁਣ ਮੋਟਰ ਦਾ ਕੰਮ ਵੀ ਨਹੀਂ ਹੋਇਆ, ਮੋਟਰ ਵੀ ਆ ਜਿਹੜੀ ਤਾਰ ਸੀ ਇਹ ਵੀ ਠੰਡੀ ਸੀ। ਦੱਸਦਾ ਦੇਖੋ, ਦੋ ਕੁ ਵਾਰ ਰਹਿ ਗਏ ਪਾਉਣ ਵਾਲੇ, ਇੱਕ ਤਾਂ ਆਹ ਤੇ ਇੱਕ ਆਹ। ਤੇ ਸ਼ਾਮ ਹੋ ਗਈ ਬਿਲਕੁਲ। ਆਹ ਦੇਖੋ ਮੋਟਰ ਬੈਂਡਿੰਗ ਕਰ ਰਹੇ ਆ। ਇੱਕ ਤਾਂ ਆਈ ਮੋਟਰ 2 ਮਹੀਨਿਆਂ ਬਾਅਦ ਘੱਟੋ ਘੱਟ ਬੈਂਡਿੰਗ ਕਰਨ ਵਾਸਤੇ ਆਈ ਹੈ ਤੇ ਕੁਛ ਠੰਡ ਸੀਗੀ ਤੇ ਬਾਹਰ ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ ਸੀਗਾ ਤੇ ਫੇਰ ਆ ਦੇਖੋ ਧੁੰਦ ਆਉਂਦੀ ਜਾਂਦੀ ਹੈ, ਆ ਦੇਖ ਸਕਦੇ ਹੋ। ਤੇ ਕਰਦੇ ਹਾਂ ਜਿੰਨਾ ਕੁ ਹੁਣ ਕੰਮ ਹੋਇਆ ਆਪਾਂ ਤੋਂ, ਤੇ ਬਾਕੀ ਕੁਛ ਸਵੇਰੇ ਪੂਰਾ ਕਰਾਂਗੇ ਬਲੌਗ, ਤੇ ਬਲੌਗ ਪੂਰਾ ਕੋਸ਼ਿਸ਼ ਪੂਰੀ ਕਰਾਂਗੇ ਬਲੌਗ ਥੋੜ੍ਹਾ ਜਿਹਾ ਵਧੀਆ ਬਣ ਸਕੇ। ਚਲੋ ਕਰਦੇ ਹਾਂ ਕੁਛ ਕੰਮ ਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ। ਲਓ ਜੀ, ਬਾਹਰ ਬਿਲਕੁਲ ਧੁੰਦ ਆ ਗਈ ਆ ਤੇ ਆਪਾਂ ਵੀ ਬਸ 40 ਕੁ ਮਿੰਟ ਹੋਰ ਲੱਗੇ ਆ ਤੇ ਮੋਟਰ ਦੇ ਵਿੱਚ ਸੈੱਟ ਜੋ ਕਵੈਲ ਆ ਉਹ ਦੇਖੋ ਪਾਤੇ ਆ, ਦੇਖ ਸਕਦੇ ਹੋ ਤੁਸੀਂ। ਹੁਣ ਇਸ ਦੇ ਉੱਤੇ ਟੇਪਿੰਗ ਕਰਾਂਗੇ ਕਾਟਨ ਟੇਪ ਨਾਲ ਤੇ ਦੂਜੇ ਦਿਨ ਕੱਲ੍ਹ ਨੂੰ ਆਪਾਂ ਕਨੈਕਸ਼ਨ ਕਰਾਂਗੇ। ਹੁਣ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕੰਮ ਕਰਿਆ ਉਹ ਤੁਹਾਨੂੰ ਦਿਖਾਇਆ। ਤੇ ਠੰਡ ਵੀ ਬਿਲਕੁਲ ਹੱਥ ਜਮਾ ਸੁੰਨ ਹੋ ਗਿਆ ਮੇਰੇ, ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਧੁੰਦ। ਸਵੇਰੇ ਫੇਰ ਮੇਰੇ ਖਿਆਲ ਦੇ ਵਿੱਚ 3-4 ਵਜੇ ਨੂੰ ਸੂਰਜ ਤਾਂ ਨਹੀਂ ਨਿਕਲਣਾ, ਵੀ ਦਿਨ ਦਾ ਸਾਫ਼ ਹੋਊਗਾ। ਤੇ ਹੱਥ ਇਸ ਟਾਈਮ ਬਿਲਕੁਲ ਸੁੰਨ ਹੋ ਗਿਆ ਕਿਉਂਕਿ ਇੱਕ ਤਾਂ ਤਾਂਬਾ ਜੋ ਠੰਡਾ ਤੇ ਇੱਕ ਵੈਸੇ ਠੰਡ ਆ। ਚਲੋ ਜੀ ਫਿਰ ਹੁਣ ਚੱਲਦੇ ਹਾਂ ਘਰੇ ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ। ਲਓ ਜੀ, ਜਮੀ ਦਾ ਛਿੱਟਾ ਦੇਣ ਲੱਗੇ ਹਾਂ ਤੇ ਰੋਟਾਵੇਟਰ ਵੀ ਆ ਗਿਆ, ਉਹ ਦੇਖ ਸਕਦੇ ਹੋ ਟਰੈਕਟਰ ਖੜਾ ਤੇ ਇਹਦੇ ਵਿੱਚ ਰੋਟਾਵੇਟਰ ਮਾਰਾਂਗੇ ਹੁਣ। ਇੱਧਰ ਫਾਦਰ ਸਾਹਿਬ ਦੇ ਰਹੇ ਜਮੀ ਦਾ ਛਿੱਟਾ। ਦੇਖੋ ਪਹਿਲਾਂ ਜਮੀ ਸੀਗੀ ਇੱਥੇ, ਜਮੀ ਵੱਢ ਲਈ ਹੈ। ਇੱਧਰ ਵੀ ਜਮੀ ਬੀਜੀ ਪਈ ਆ, ਛੋਟੀ ਹੈ। ਤੇ ਆਹ 1.5 ਕਨਾਲ ਥਾਂ ਹੋਊਗਾ, ਇਹਦੇ ਵਿੱਚ ਵੀ ਛਿੱਟਾ ਮਾਰ ਕੇ ਮਾਰਤਾ ਜਮੀ ਦਾ ਛਿੱਟਾ, ਦੇਖੋ ਆ ਪਈ ਹੈ। ਤੇ ਹੁਣ ਉੱਤੋਂ ਦੀ ਰੋਟਾਵੇਟਰ ਵੱਜੂਗਾ। ਤੇ ਅੱਜ ਆਪਾਂ ਹਜੇ ਤੱਕ ਦੁਕਾਨ ਤੇ ਨਹੀਂ ਗਏ, ਤਕਰੀਬਨ 11 ਟਾਈਮ ਹੋ ਗਿਆ। ਤੇ ਇਸ ਵਾਰ ਹੁਣ ਜਾਵਾਂਗੇ, ਬਸ ਆਹ ਰੋਟਾਵੇਟਰ ਇੱਥੇ ਮਰਵਾ ਕੇ ਨਾਲ ਚੱਲ ਮੈਂ ਥੋੜ੍ਹਾ ਵੀਡੀਓ ਦਾ ਸ਼ੂਟ ਬਣਾ ਲਈਏ, ਵਲੌਗ ਬਣ ਜੂਗਾ ਇੰਨੇ ਨਾਲ। ਤੇ ਟਰੈਕਟਰ ਵੀ ਆ ਗਿਆ, ਰੋਟਾਵੇਟਰ ਉਹ ਸਾਹਮਣੇ ਖੜਾ ਦੇਖ ਸਕਦੇ ਹੋ। ਅੱਜ ਪੂਰੀ ਇਹ ਤਾਂ ਵੱਧ ਹੀ ਚੰਗੀ ਹੈ।
ਤੇਲ ਦੇਖ ਸਕਦੇ ਹੋ ਕਿੰਨੇ ਮੇਰੇ ਬੂਟ ਅੱਗੋਂ ਭਿੱਜ ਗਏ। ਲਓ ਜੀ, ਰੋਟਾਵੇਟਰ ਚੱਲ ਪਿਆ, ਆਹ ਦੇਖ ਸਕਦੇ ਹੋ ਤੁਸੀਂ। ਇਸ ਸਾਈਡ ਰੋਟਾਵੇਟਰ ਨਹੀਂ ਵੱਜਿਆ ਤੇ ਇਸ ਸਾਈਡ ਸਿੱਟਾ ਦੇ ਕੇ ਰੋਟਾਵੇਟਰ ਮਾਰਨਾ ਸ਼ੁਰੂ ਕਰਤਾ। ਤੇ ਬਹੁਤ ਹੀ ਸਫਾਈ ਆਉਂਦੀ ਹੈ। ਦੇਖੋ, ਵੱਟ ਵੀ ਨਾਲ ਦੀ ਨਾਲ ਘੜੀ ਆਉਂਦਾ, ਕਿਉਂਕਿ ਪਾਸੇ ਇਹਦੇ ਤਵੀ ਲੱਗੀ ਹੁੰਦੀ ਆ। ਲਓ ਜੀ, ਇਸ ਸਾਈਡ ਤਕਰੀਬਨ ਬੀਜਤੀ, ਲਾਸਟ ਗੇੜਾ ਰਹਿ ਗਿਆ। ਆ ਦੇਖ ਸਕਦੇ ਹੋ ਤੁਸੀਂ, ਸਾਫ਼ ਸਾਫ਼ ਹੋ ਗਿਆ। ਉੱਧਰ ਕੱਲੀਆਂ ਆਪਣੇ ਗਾਜਰਾਂ ਤੇ ਲਸਣ ਰਹਿ ਗਈ, ਇੱਧਰ ਆਪਣੀ ਸਰੋਂ। ਆ ਦੇਖੋ ਲਾਸਟ ਗੇੜਾ, ਇਸ ਸਾਈਡ ਥੋੜ੍ਹਾ ਥਾਂ ਰਹਿੰਦਾ। ਤੇ ਗੇੜਾ ਮੇਰੇ ਖਿਆਲ ਵਿੱਚ ਹੋਰ ਆਊਗਾ, ਕਿਉਂਕਿ ਥੋੜ੍ਹਾ ਜਿਹਾ ਥਾਂ ਰਹਿ ਗਿਆ ਇੱਥੇ। ਆਹ ਦੇਖ ਸਕਦੇ ਹੋ, ਤੇ ਲਾਸਟ ਹੀ ਗੇੜਾ। ਇਸ ਤੋਂ ਬਾਅਦ ਇਹ ਜਮੀ ਦਾ ਸਿੱਟਾ ਪਹਿਲਾਂ ਦਿੱਤਾ ਬੀਜੀ ਜਾਊਗੀ। ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਦੁਕਾਨ ਤੇ। ਤੇ ਪਹਿਲਾਂ ਇੱਕ ਮੋਟਰ ਤੇ ਜਾ ਕੇ ਹੁਣ ਉੱਥੇ ਲਾਈਟ ਵੀ ਠੀਕ ਕਰਕੇ ਆਉਣੀ ਆ। ਤੇ ਚੱਲਦੇ ਆ ਫਿਰ ਤੇ ਤੋਰ ਕੇ ਰੋਟਾਵੇਟਰ ਬਾਈ ਨੂੰ, ਵਾਲੇ ਬਾਈ ਨੂੰ, ਤੇ ਉਸ ਤੋਂ ਬਾਅਦ ਚੱਲਾਂਗੇ। ਤੇ ਇੱਧਰ ਆਪਣੀ ਦੂਜੀ ਜਮੀ ਆ, ਇਹ ਹਜੇ ਛੋਟੀ ਆ। ਇੱਧਰ ਆਪਣਾ ਜੋ ਘਾਹ, ਇਹ ਵੀ ਇੱਕ ਵਾਰੀ ਇਹਨੂੰ ਵੱਢ ਲਿਆ ਆਪਾਂ ਤੇ ਦੂਜੀ ਵਾਰ ਤਿਆਰ ਆ, ਬਸ ਵੱਢਣਾ ਸ਼ੁਰੂ ਕਰ ਦਿਆਂਗੇ। ਥੋੜ੍ਹੀ ਹਜੇ ਗਰੋਥ ਘੱਟ ਕਰੀ ਸੀਗੀ। ਤੇ ਅੱਜ ਮੌਸਮ ਥੋੜ੍ਹਾ ਜਿਹਾ ਸਾਫ਼ ਆ, ਧੁੱਪ ਵੀ ਨਿਕਲਣ ਦੇ ਚਾਂਸ ਆ। ਲਓ ਜੀ, ਅੱਜ ਦੂਜੇ ਦਿਨ ਮੋਟਰ ਵਾਈਂਡਿੰਗ ਕਰਕੇ ਕੰਪਲੀਟ ਆ, ਦੇਖ ਸਕਦੇ ਹੋ ਤੁਸੀਂ। ਤੇ ਆਹ ਤਿੰਨ ਆਪਾਂ ਤਾਰਾਂ ਕੱਢਤੀਆਂ। ਮੋਟਰ ਅੱਜ ਕੰਪਲੀਟ ਹੋਈ ਆ। ਠੰਡ ਬਹੁਤ ਸੀਗੀ ਤੇ ਅੱਜ ਧੁੱਪ ਵੀ ਨਿਕਲੀ ਸੀ ਥੋੜ੍ਹੀ ਜਿਹੀ, ਮੌਸਮ ਠੀਕ ਸੀਗਾ ਅੱਜ। ਆ ਦੇਖੋ, ਮੌਸਮ ਥੋੜ੍ਹਾ ਜਿਹਾ ਖੁੱਲ੍ਹਿਆ ਸੀ ਅੱਜ। ਸਵੇਰੇ ਆਪਾਂ ਜਮੀ ਬੀਜੀ ਤੁਹਾਨੂੰ ਦੇਖਿਆ। ਤੇ ਹੁਣ ਚੱਲਦੇ ਹਾਂ ਘਰੇ। ਸ਼ਾਮ ਦੇਖ ਸਕਦੇ ਹੋ ਤੁਸੀਂ ਆਪਣੀ ਦੁਕਾਨ ਤੇ। ਲਓ ਜੀ, ਮੋਟਰ ਬੰਨ੍ਹ ਕੇ ਤਿਆਰ ਆ, ਆ ਪਈ ਆ। ਤੇ ਤਕਰੀਬਨ 1.5 ਮਹੀਨੇ ਬਾਅਦ ਇਹ ਮੋਟਰ ਬੰਨ੍ਹੀ ਸੀਗੀ ਆਪਾਂ। ਤੇ ਬਾਹਰ ਧੂੰਈਂ ਦੇਖ ਸਕਦੇ ਹੋ, ਆਪੇ ਧੂੰਈਂ ਤੇ ਬੈਠੇ ਸੀ ਮੈਂ ਤੇ ਬਾਈ ਗੁਰਲਾਲ। ਗੁਰਲਾਲ ਬਾਈ ਚਲਿਆ ਗਿਆ। ਤੇ ਤਕਰੀਬਨ 12:30 ਟਾਈਮ ਹੋ ਗਿਆ। ਤੇ ਧੁੱਪ ਦੇਖ ਸਕਦੇ ਹੋ ਤੁਸੀਂ, ਸੂਰਜ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਜੀ, ਸੂਰਜ ਦਿਖ ਰਿਹਾ ਹੋਊਗਾ ਤੁਹਾਨੂੰ। ਤੇ ਬੜੇ ਦਿਨਾਂ ਬਾਅਦ ਅੱਜ ਸੂਰਜ ਨਿਕਲਿਆ। ਤੇ ਥੋੜ੍ਹਾ ਜਿਹਾ ਧੁੱਪ ਸੇਕਾਂਗੇ ਹੁਣ, ਧੁੱਪੇ ਕੁਰਸੀ ਡਾਹਵਾਂਗੇ ਤੇ ਬਲੌਗ ਦਾ ਕਰਦੇ ਐਂਡ। ਬੈਠ ਕੇ ਵੀਡੀਓ ਵਗੈਰਾ ਐਡਿਟ ਕਰਕੇ ਤੇ ਕੋਸ਼ਿਸ਼ ਕਰਦੇ ਹਾਂ ਵੀ ਅੱਜ ਪਾਉਣੇ ਆ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ। ਧੰਨਵਾਦ ਜੀ। ਇੱਕ ਵਾਰੀ ਧੁੱਪ ਦਾ।
ਤੁਸੀਂ ਦੇਖ ਸਕਦੇ ਹੋ ਨਜ਼ਾਰਾ, ਸਾਰੇ ਪਾਸੇ ਵਧੀਆ ਦਿਸਣ ਲੱਗ ਗਿਆ ਧੁੱਪ ਦੇ ਕਾਰਨ। ਫਸਲਾਂ ਨੂੰ ਵੀ ਵਧੀਆ ਚੰਗੀ ਹੈ ਧੁੱਪ, ਕਿਉਂਕਿ ਪੀਲੀਆਂ ਹੋ ਰਹੀਆਂ ਸੀ ਕਣਕਾਂ ਤੇ ਹਰੇ ਵਗੈਰਾ ਵੀ ਕੱਦ ਨਹੀਂ ਕਰ ਰਹੇ ਸੀ।